ਕੀ ਤੁਹਾਨੂੰ ਪਤਾ ਹੈ ਕਿ ਜਿਹੜੀ ਚੀਜ਼ ਫ੍ਰੀ ਹੁੰਦੀ ਹੈ, ਉਹ ਸਭ ਤੋਂ ਜ਼ਿਆਦਾ ਕੀਮਤੀ ਹੁੰਦੀ ਹੈ? ਜਿਵੇਂ ਕਿ ਨੀਂਦ, ਸ਼ਾਂਤੀ, ਆਨੰਦ, ਹਵਾ, ਪਾਣੀ, ਪ੍ਰਕਾਸ਼, ਸੱਚਾ ਪ੍ਰੇਮ ਤੇ ਸਾਡੇ ਸਾਹ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅਸੀਂ ਇਹਨਾਂ ਹੀ ਚੀਜ਼ਾਂ ਦੀ ਸਭ ਤੋਂ ਜ਼ਿਆਦਾ ਬੇਕਦਰੀ ਕਰਦੇ ਹਾਂ ਤੇ ਇਹ ਉਹ ਚੀਜ਼ਾਂ ਨੇ ਜਿਹੜੀਆਂ ਕਿ ਕਰੋੜਾਂ ਰੁਪਏ ਖਰਚ ਕੇ ਵੀ ਸਾਨੂੰ ਨਹੀਂ ਮਿਲ ਸਕਦੀਆਂ। ਇਹਨਾਂ ਸਭ ਚੀਜ਼ਾਂ ਦੀ ਕਦਰ ਨਾ ਕਰਨ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਸਾਡੀ ਭੱਜ ਦੌੜ ਵਾਲੀ ਜ਼ਿੰਦਗੀ ਤੇ ਸਾਡਾ ਗਲਤ ਵਿਸ਼ਵਾਸ ਕਿ ਇਹ ਜ਼ਿੰਦਗੀ ਤਾਂ ਇਦਾਂ ਹੀ ਚੱਲਦੀ ਹੈ। ਵੇਖਿਆ ਜਾਵੇ ਤਾਂ ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਅਲੱਗ-ਅਲੱਗ ਕਿਰਦਾਰ ਤੇ ਡਿਊਟੀ ਨਿਭਾਉਂਦੇ ਹਾਂ। ਹੋ ਸਕਦਾ ਹੈ ਕਿ ਤੁਸੀਂ ਕਿਸੇ ਦੇ ਬੇਟੇ ਹੋਵੋ ਜਾਂ ਫਿਰ ਬੇਟੀ, ਕਿਸੇ ਦੇ ਮਾਂ ਜਾਂ ਪਿਓ ਹੋਵੋ ਜਾਂ ਕਿਸੇ ਦੇ ਪਤੀ ਜਾਂ ਪਤਨੀ। ਪਰ ਕੀ ਤੁਹਾਨੂੰ ਕਦੇ ਇਸ ਤਰ੍ਹਾਂ ਲੱਗਿਆ ਹੈ ਕਿ ਤੁਸੀਂ ਆਪਣੀ ਡਿਊਟੀ ਪੂਰੀ ਕਰਦੇ-ਕਰਦੇ ਥੱਕ ਗਏ ਹੋ? ਤੁਹਾਡੇ ਕੋਲ ਆਪਣੇ ਲਈ ਤਾਂ ਸਮਾਂ ਹੀ ਨਹੀਂ ਹੈ। ਕੀ ਤੁਹਾਨੂੰ ਕਦੇ ਇਸ ਤਰ੍ਹਾਂ ਲੱਗਿਆ ਹੈ ਕਿ ਤੁਹਾਡੀ ਖੁਦ ਦੀ ਤਾਂ ਕੋਈ ਜ਼ਿੰਦਗੀ ਹੀ ਨਹੀਂ ਹੈ ਤੇ ਬਸ ਤੁਸੀਂ ਆਪਣੀ ਡਿਊਟੀ ਪੂਰੀ ਕਰਦੇ ਜਾ ਰਹੇ ਹੋ? ਅਸਲ ਵਿੱਚ ਅਸੀਂ ਜਿਹੜੀ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਜੀ ਰਹੇ ਹਾਂ, ਉਸ ਦੇ ਕਾਰਨ ਹੀ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਕਿ ਸਾਡੀ ਕੋਈ ਆਪਣੀ ਪਰਸਨਲ ਲਾਈਫ ਹੈ ਹੀ ਨਹੀਂ, ਜਿਵੇਂ ਇਸ ਦੁਨੀਆ ਵਿੱਚ ਅਸੀਂ ਬਿਲਕੁਲ ਇਕੱਲੇ ਹਾਂ। ਅੱਜ ਦੀ ਇਸ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਸਾਨੂੰ ਹਰ ਇੱਕ ਚੀਜ਼ ਚਾਹੀਦੀ ਹੈ ਤੇ ਉਸੇ ਵੇਲੇ ਹੀ ਚਾਹੀਦੀ ਹੈ। ਅੱਜ ਕਿਸੇ ਦੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਉਹ ਕੁਝ ਪਲ ਕੱਢ ਕੇ ਆਪਣੀ ਜ਼ਿੰਦਗੀ ਦੇ ਬਾਰੇ ਸੋਚੇ। ਪਰ ਦੋਸਤੋ, ਇਸ ਦਾ ਵੀ ਇੱਕ ਹੱਲ ਹੈ ਜੋ ਕਿ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗਾ। ਇਸ ਵੀਡੀਓ ਵਿੱਚ ਤੁਹਾਨੂੰ ਸਕੂਨ, ਹਿੰਮਤ ਤੇ ਭਰਪੂਰ ਜਾਣਕਾਰੀ ਮਿਲੇਗੀ। ਤਾਂ ਆਓ ਸ਼ੁਰੂ ਕਰਦੇ ਹਾਂ ਇੱਕ ਕਹਾਣੀ ਦੇ ਰਾਹੀਂ। ਇੱਕ ਵਾਰ ਇੱਕ ਦੁਖੀ ਤੇ ਪਰੇਸ਼ਾਨ ਵਿਅਕਤੀ ਇੱਕ ਬੋਧੀ ਮਹਾਤਮਾ ਕੋਲ ਜਾਂਦਾ ਹੈ ਤੇ ਉਹਨਾਂ ਨੂੰ ਬੜੇ ਸਤਿਕਾਰ ਨਾਲ ਆਖਦਾ ਹੈ ਕਿ ਹੇ ਮਹਾਤਮਾ ਜੀ, ਮੈਂ ਬਹੁਤ ਦੁਖੀ ਹਾਂ, ਕਿਰਪਾ ਕਰੋ ਮੈਨੂੰ ਮੇਰੇ ਦੁੱਖਾਂ ਨੂੰ ਦੂਰ ਕਰਨ ਦਾ ਕੋਈ ਉਪਾਅ ਦੱਸੋ। ਬੋਧੀ ਮਹਾਤਮਾ ਨੇ ਪੁੱਛਿਆ ਕਿ ਤੈਨੂੰ ਕੀ ਲੱਗਦਾ ਹੈ, ਤੇਰੇ ਸਾਰੇ ਦੁੱਖਾਂ ਤੇ ਪਰੇਸ਼ਾਨੀਆਂ ਦੇ ਲਈ ਕੌਣ ਜ਼ਿੰਮੇਵਾਰ ਹੈ? ਤਾਂ ਉਸ ਵਿਅਕਤੀ ਨੇ ਕਿਹਾ, ਇਹ ਦੁਨੀਆ, ਇਹ ਸਮਾਜ, ਇਹ ਲੋਕ, ਮੇਰਾ ਪਰਿਵਾਰ ਤੇ ਮੇਰੇ ਇਹ ਹਾਲਾਤ।
ਉਸ ਵਿਅਕਤੀ ਤੋਂ ਇਹ ਉੱਤਰ ਸੁਣ ਕੇ ਬੋਧੀ ਮਹਾਤਮਾ ਮੁਸਕਰਾਏ ਤੇ ਬੋਲੇ, ਜਦੋਂ ਤੂੰ ਉਦਾਸ ਹੁੰਦਾ ਹੈ ਜਾਂ ਖੁਸ਼ ਹੁੰਦਾ ਹੈ ਤਾਂ ਤੈਨੂੰ ਕੀ ਲੱਗਦਾ ਹੈ ਕਿ ਕੀ ਇਹ ਦੁਨੀਆ ਹੀ ਤੇਰੀ ਉਦਾਸੀ ਤੇ ਤੇਰੀਆਂ ਖੁਸ਼ੀਆਂ ਦੀ ਜ਼ਿੰਮੇਵਾਰ ਹੈ? ਜੇਕਰ ਤੂੰ ਅਜਿਹਾ ਸੋਚਦਾ ਹੈ ਤਾਂ ਇਹ ਤੂੰ ਬਿਲਕੁਲ ਗਲਤ ਸੋਚ ਰਿਹਾ ਹੈ। ਅਸਲ ਵਿੱਚ ਇਹ ਤੇਰੇ ਉੱਪਰ ਹੀ ਨਿਰਭਰ ਕਰਦਾ ਹੈ ਕਿ ਤੂੰ ਦੁਨੀਆ ਨੂੰ ਕਿਸ ਨਜ਼ਰ ਨਾਲ ਦੇਖਦਾ ਹੈ। ਦੁਨੀਆ ਨੇ ਸਾਨੂੰ ਗਰੀਬੀ, ਦੁੱਖ ਜਾਂ ਖੁਸ਼ੀਆਂ ਨਹੀਂ ਦਿੱਤੀਆਂ, ਸਗੋਂ ਇਸ ਦੁਨੀਆ ਤੋਂ ਜੋ ਜਾਣਕਾਰੀ ਅਸੀਂ ਲੈਂਦੇ ਹਾਂ ਉਸ ਤੋਂ ਹੀ ਸਾਡੀ ਮਾਨਸਿਕ ਅਵਸਥਾ ਨਿਰਧਾਰਤ ਹੁੰਦੀ ਹੈ ਕਿ ਅਸੀਂ ਕਿਹੋ ਜਿਹਾ ਮਹਿਸੂਸ ਕਰਾਂਗੇ। ਅਸਲ ਵਿੱਚ ਇਨਸਾਨੀ ਦਿਮਾਗ ਬਣਿਆ ਹੀ ਇਹੋ ਜਿਹਾ ਹੈ ਕਿ ਇਸ ਵਿੱਚ ਨਕਾਰਾਤਮਕ ਵਿਚਾਰ ਪਹਿਲਾਂ ਆਉਂਦੇ ਨੇ, ਜਾਣੀ ਕਿ ਇਨਸਾਨ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਉਹ ਸਕਾਰਾਤਮਕ ਤੋਂ ਪਹਿਲਾਂ ਨਕਾਰਾਤਮਕ ਗੱਲਾਂ ਪਹਿਲਾਂ ਸੋਚਦਾ ਹੈ। ਸੱਚੀ ਗੱਲ ਤਾਂ ਇਹੀ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਦੇ ਪਲ ਤਾਂ ਲੱਭਣੇ ਹੀ ਪੈਂਦੇ ਨੇ। ਸਾਨੂੰ ਖੁਦ ਨੂੰ ਇਸ ਤਰ੍ਹਾਂ ਤਿਆਰ ਕਰਨਾ ਪਵੇਗਾ ਕਿ ਅਸੀਂ ਹਰ ਪਲ, ਹਰ ਹਾਲਾਤ ਵਿੱਚ ਖੁਸ਼ ਰਹਿ ਸਕੀਏ, ਕਿਉਂਕਿ ਖੁਸ਼ੀ ਕਿਸੇ ਮੌਕੇ ਦੀ ਮੁਹਤਾਜ ਨਹੀਂ ਹੁੰਦੀ। ਇਹ ਤੇਰੇ ਉੱਪਰ ਨਿਰਭਰ ਕਰਦਾ ਹੈ ਕਿ ਤੂੰ ਖੁਸ਼ ਰਹਿਣਾ ਚਾਹੁੰਦਾ ਜਾਂ ਫਿਰ ਦੁਖੀ। ਗੌਤਮ ਬੁੱਧ ਦੀ ਇੱਕ ਬਹੁਤ ਪ੍ਰਸਿੱਧ ਕਹਾਵਤ ਹੈ ਕਿ ਤੁਸੀਂ ਜੋ ਦੇਖਦੇ ਹੋ ਉਹ ਦਿਖਾਉਂਦਾ ਹੈ ਕਿ ਤੁਸੀਂ ਕੌਣ ਹੋ। ਜਾਣੀ ਕਿ ਸਾਡਾ ਨਜ਼ਰੀਆ ਹੀ ਸਾਡੀ ਸ਼ਖਸੀਅਤ ਤੇ ਸਾਡੀ ਸੋਚ ਉੱਪਰ ਨਿਰਭਰ ਕਰਦਾ ਹੈ। ਜਿਵੇਂ ਕਿ ਅਸੀਂ ਜੇਕਰ ਨਕਾਰਾਤਮਕ ਹਾਂ ਤਾਂ ਦੁਨੀਆ ਦੀ ਹਰ ਚੀਜ਼ ਸਾਨੂੰ ਨਕਾਰਾਤਮਕ ਹੀ ਲੱਗੇਗੀ, ਤੇ ਜੇਕਰ ਅਸੀਂ ਸਕਾਰਾਤਮਕ ਹਾਂ ਤਾਂ ਅਸੀਂ ਹਰ ਚੀਜ਼ ਨੂੰ ਸਕਾਰਾਤਮਕ ਨਜ਼ਰ ਨਾਲ ਹੀ ਦੇਖਾਂਗੇ। ਜਿਵੇਂ ਕਿ ਬੁੱਧ ਦੀ ਨਜ਼ਰ ਵਿੱਚ ਹਰ ਇਨਸਾਨ ਹੀ ਬੁੱਧ ਸਰੂਪ ਸੀ। ਜੇਕਰ ਤੂੰ ਅੰਦਰ ਤੋਂ ਖੁਸ਼ ਹੈ ਤਾਂ ਇਹ ਦੁਨੀਆ ਤੇਰੇ ਲਈ ਇੱਕ ਖੁਸ਼ਹਾਲ ਜਗ੍ਹਾ ਹੈ, ਪਰ ਜੇਕਰ ਤੂੰ ਉਦਾਸ ਹੈ ਤਾਂ ਫਿਰ ਤੈਨੂੰ ਚਾਰੇ ਪਾਸੇ ਉਦਾਸੀ ਹੀ ਨਜ਼ਰ ਆਵੇਗੀ। ਜਾਣੀ ਕਿ ਸਭ ਕੁਝ ਸਾਡੇ ਨਜ਼ਰੀਏ ਉੱਪਰ ਹੀ ਨਿਰਭਰ ਕਰਦਾ ਹੈ। ਲੋਕ ਇੱਕ ਹੀ ਸਥਿਤੀ ਉੱਪਰ ਅਲੱਗ-ਅਲੱਗ ਤਰ੍ਹਾਂ ਦੀ ਪ੍ਰਤੀਕਿਰਿਆ ਦਿੰਦੇ ਨੇ ਤੇ ਇਹ ਪ੍ਰਤੀਕਿਰਿਆ ਉਹਨਾਂ ਦੇ ਮਨ ਨੂੰ ਸ਼ਾਂਤੀ ਵੀ ਦੇ ਸਕਦੀ ਹੈ ਤੇ ਸਿਰਦਰਦੀ ਵੀ। ਜਿਵੇਂ ਜੇਕਰ ਕਿਸੇ ਦਾ ਦਿਨ ਬੁਰਾ ਜਾਂਦਾ ਹੈ ਤਾਂ ਉਹ ਹਰ ਚੀਜ਼, ਹਰ ਘਟਨਾ ਨੂੰ ਉਸੇ ਨਾਲ ਹੀ ਜੋੜ ਕੇ ਦੇਖਣ ਲੱਗਦਾ ਹੈ। ਪਰ ਇਹ ਸੋਚ ਬਿਲਕੁਲ ਗਲਤ ਹੈ। ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਸਭ ਉਹ ਗੁੱਸੇ ਵਿੱਚ ਹੀ ਸੋਚ ਰਹੇ ਨੇ ਤੇ ਗੁੱਸਾ ਇੱਕ ਥੋੜ੍ਹੇ ਜਿਹੇ ਸਮੇਂ ਤੱਕ ਰਹਿਣ ਵਾਲੀ ਭਾਵਨਾ ਹੈ। ਇਸ ਗੱਲ ਉੱਪਰ ਧਿਆਨ ਦੇ ਕਿ ਕਦੋਂ ਤੇਰੀਆਂ ਬੁਰੀਆਂ ਭਾਵਨਾਵਾਂ ਤੇਰੇ ਉੱਪਰ ਹਾਵੀ ਹੁੰਦੀਆਂ ਨੇ।
ਤਾਂ ਕਿ ਤੂੰ ਉਹਨਾਂ ਭਾਵਨਾਵਾਂ ਨੂੰ ਖੁਦ ਉੱਪਰ ਹਾਵੀ ਹੋਣ ਤੋਂ ਰੋਕ ਸਕੇ, ਕਿਉਂਕਿ ਇਹ ਅਸਥਾਈ ਗੁੱਸੇ ਵਾਲੀਆਂ ਭਾਵਨਾਵਾਂ ਤੇਰੇ ਜੀਵਨ ਦੇ ਸਭ ਤੋਂ ਮਹੱਤਵਪੂਰਨ ਫੈਸਲਿਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਸਕਦੀਆਂ ਨੇ। ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਗੁੱਸਾ ਇੱਕ ਅਸਥਾਈ ਭਾਵਨਾ ਹੈ ਜੋ ਕੁਝ ਦੇਰ ਬਾਅਦ ਆਪਣੇ ਆਪ ਹੀ ਸ਼ਾਂਤ ਹੋ ਜਾਵੇਗਾ। ਤੂੰ ਇਸ ਨੂੰ ਇੱਕ ਬੱਦਲ ਦੀ ਤਰ੍ਹਾਂ ਮੰਨ ਕੇ ਚੱਲ ਜੋ ਹਾਲੇ ਅਸਮਾਨ ਵਿੱਚ ਹੈ ਤੇ ਕੁਝ ਦੇਰ ਬਾਅਦ ਆਪਣੇ ਆਪ ਹੀ ਗਾਇਬ ਹੋ ਜਾਵੇਗਾ। ਜੇਕਰ ਨਹੀਂ ਹੁੰਦਾ ਤਾਂ ਸ਼ਾਂਤੀ ਨਾਲ ਇੰਤਜ਼ਾਰ ਕਰੋ। ਕੁਝ ਸਮੇਂ ਤੂੰ ਖੁਦ ਨੂੰ ਸ਼ਾਂਤ ਕਰਨ ਦੇ ਲਈ ਕੁਝ ਅਭਿਆਸ ਵੀ ਕਰ ਸਕਦਾ ਹੈ, ਜਿਵੇਂ ਕਿ ਆਪਣੇ ਸਾਹਾਂ ਉੱਪਰ ਧਿਆਨ ਦੇ ਜਾਂ ਫਿਰ ਖੁਦ ਨੂੰ ਇੱਕਦਮ ਸ਼ਾਂਤ ਤੇ ਢਿੱਲਾ ਛੱਡ ਦੇ। ਉਸ ਵਿਅਕਤੀ ਨੇ ਬੋਧੀ ਮਹਾਤਮਾ ਨੂੰ ਅਗਲਾ ਸਵਾਲ ਕਰਦੇ ਪੁੱਛਿਆ ਕਿ ਇਹ ਗੁੱਸੇ, ਨਫ਼ਰਤ ਤੇ ਜਲਣ ਜਿਹੀਆਂ ਭਾਵਨਾਵਾਂ ਨਾਲ ਕਿਵੇਂ ਨਿਪਟਿਆ ਜਾਵੇ, ਕਿਉਂਕਿ ਇਹ ਭਾਵਨਾਵਾਂ ਅਕਸਰ ਸਾਨੂੰ ਥਕਾ ਦਿੰਦੀਆਂ ਨੇ। ਮਹਾਤਮਾ ਨੇ ਕਿਹਾ ਕਿ ਜਾਗਰੂਕਤਾ, ਆਪਣੇ ਵਿਚਾਰਾਂ ਪ੍ਰਤੀ ਜਾਗਰੂਕ ਹੋਣਾ ਹੀ ਉਹ ਪਹਿਲਾ ਤਰੀਕਾ ਹੈ ਜਿਸ ਨਾਲ ਤੂੰ ਆਪਣੀ ਮਾਨਸਿਕਤਾ ਨੂੰ ਬਦਲ ਸਕਦਾ ਹੈ। ਬੋਧੀ ਮਹਾਤਮਾ ਨੇ ਉਸ ਵਿਅਕਤੀ ਨੂੰ ਪੁੱਛਿਆ ਕਿ ਵੈਸੇ ਜਦੋਂ ਤੈਨੂੰ ਬੁਰਾ ਮਹਿਸੂਸ ਹੁੰਦਾ ਹੈ ਤਾਂ ਅਕਸਰ ਤੇਰੀ ਪਹਿਲੀ ਪ੍ਰਤੀਕਿਰਿਆ ਕੀ ਰਹਿੰਦੀ ਹੈ? ਤਾਂ ਵਿਅਕਤੀ ਨੇ ਉੱਤਰ ਦਿੱਤਾ ਕਿ ਮੈਂ ਉਸ ਨਕਾਰਾਤਮਕ ਭਾਵਨਾ ਨੂੰ ਉੱਥੇ ਹੀ ਦਬਾਉਣ ਦੀ ਕੋਸ਼ਿਸ਼ ਕਰਦਾ, ਜਾਂ ਫਿਰ ਉਸ ਨੂੰ ਸਵੀਕਾਰ ਹੀ ਨਹੀਂ ਕਰਦਾ, ਜਾਂ ਫਿਰ ਜਲਦੀ ਨਾਲ ਆਪਣਾ ਮਨ ਕਿਸੇ ਹੋਰ ਪਾਸੇ ਲਗਾਉਣ ਦੀ ਕੋਸ਼ਿਸ਼ ਕਰਦਾ। ਵਿਅਕਤੀ ਦਾ ਇਹ ਉੱਤਰ ਸੁਣ ਕੇ ਮਹਾਤਮਾ ਮੁਸਕਰਾਏ ਤੇ ਬੋਲੇ, ਪਰ ਮੈਂ ਤੈਨੂੰ ਦੱਸ ਦੇਵਾਂ ਕਿ ਇਹ ਸਾਰੀਆਂ ਹੀ ਕੋਸ਼ਿਸ਼ਾਂ ਬੇਕਾਰ ਨੇ, ਕਿਉਂਕਿ ਅੰਤ ਵਿੱਚ ਇਹੀ ਨਕਾਰਾਤਮਕ ਭਾਵਨਾਵਾਂ ਤੇਰੇ ਉੱਪਰ ਹਾਵੀ ਹੋ ਸਕਦੀਆਂ ਨੇ। ਵਿਅਕਤੀ ਨੇ ਪੁੱਛਿਆ, ਤਾਂ ਫਿਰ ਮਹਾਤਮਾ ਜੀ, ਮੈਨੂੰ ਇਹੋ ਜਿਹੀ ਸਥਿਤੀ ਵਿੱਚ ਕੀ ਕਰਨਾ ਚਾਹੀਦਾ ਹੈ? ਮਹਾਤਮਾ ਨੇ ਕਿਹਾ ਕਿ ਅਗਲੀ ਵਾਰ ਜਦੋਂ ਨਕਾਰਾਤਮਕ ਭਾਵਨਾਵਾਂ ਤੇਰੇ ਉੱਪਰ ਹਾਵੀ ਹੋਣ ਤੇ ਤੂੰ ਬੁਰਾ ਮਹਿਸੂਸ ਕਰੇ ਤਾਂ ਉਸ ਨੂੰ ਇਸ ਤਰ੍ਹਾਂ ਦੇਖ ਜਿਵੇਂ ਉਹ ਭਾਵਨਾਵਾਂ ਤੇਰਾ ਹਿੱਸਾ ਹੈ ਹੀ ਨਹੀਂ। ਜਿਵੇਂ ਕੋਈ ਪੈਦਲ ਚੱਲਦਾ ਹੋਇਆ ਇਨਸਾਨ ਰਾਹ ਜਾਂਦੇ ਹੋਏ ਦੂਸਰੇ ਇਨਸਾਨ ਨੂੰ ਦੇਖਦਾ ਹੈ। ਇਹ ਮੰਨ ਲਵੀਂ ਕਿ ਇਹ ਤੇਰਾ ਹਿੱਸਾ ਹੈ ਹੀ ਨਹੀਂ, ਤਾਂ ਹੁਣ ਇਹ ਤੈਨੂੰ ਕਿਵੇਂ ਪਰੇਸ਼ਾਨ ਕਰ ਪਾਵੇਗਾ। ਹਾਲਾਂਕਿ ਇਸ ਤਰ੍ਹਾਂ ਦੀ ਜਾਗਰੂਕਤਾ ਦੇ ਲਈ ਤੈਨੂੰ ਕਾਫੀ ਅਭਿਆਸ ਕਰਨਾ ਪਵੇਗਾ, ਪਰ ਜੇਕਰ ਤੂੰ ਇਹ ਇੱਕ ਵਾਰ ਕਰਨਾ ਸਿੱਖ ਲਿਆ ਤਾਂ ਯਕੀਨ ਮੰਨੀ ਤੂੰ ਕਾਫੀ ਸ਼ਾਂਤ ਤੇ ਹਲਕਾ ਮਹਿਸੂਸ ਕਰੇਗਾ। ਨਕਾਰਾਤਮਕ ਭਾਵਨਾਵਾਂ ਸਾਡੇ ਜੀਵਨ ਦਾ ਅਸਥਾਈ ਹਿੱਸਾ ਨਹੀਂ ਤੇ ਨਾ ਹੀ ਕਦੇ ਬਣਨਗੀਆਂ।
ਤੇ ਨਾ ਕਦੇ ਸਾਨੂੰ ਇਹ ਪ੍ਰਭਾਵਿਤ ਕਰਦੀਆਂ ਨੇ। ਇਸ ਲਈ ਆਪਣੇ ਅੰਦਰ ਉੱਠਣ ਵਾਲੀ ਹਰ ਇੱਕ ਨਕਾਰਾਤਮਕ ਭਾਵਨਾ ਉੱਪਰ ਪੂਰੀ ਜਾਗਰੂਕਤਾ ਦੇ ਨਾਲ ਧਿਆਨ ਦਿਓ। ਨਕਾਰਾਤਮਕ ਵਿਚਾਰ ਆਉਂਦੇ ਨੇ ਤਾਂ ਆਉਣ ਦਿਓ, ਉਹਨਾਂ ਨੂੰ ਜ਼ਬਰਦਸਤੀ ਦਬਾਉਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਇਹ ਤੁਹਾਡਾ ਪਿੱਛਾ ਕਦੇ ਨਹੀਂ ਛੱਡਣਗੇ। ਆਪਣੀ ਹਰ ਨਕਾਰਾਤਮਕ ਭਾਵਨਾ ਉੱਪਰ ਕਾਬੂ ਪਾਉਣਾ ਤਾਂ ਸੰਭਵ ਹੀ ਨਹੀਂ ਹੈ, ਕਿਉਂਕਿ ਤੈਨੂੰ ਗੁੱਸਾ ਵੀ ਆਵੇਗਾ, ਤੂੰ ਈਰਖਾ ਵੀ ਕਰੇਂਗਾ ਤੇ ਉਦਾਸ ਵੀ ਹੋਵੇਂਗਾ, ਪਰ ਇਹ ਭਾਵਨਾਵਾਂ ਆ ਕੇ ਚਲੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਤੂੰ ਫਿਰ ਤੋਂ ਖੁਸ਼ ਤੇ ਸ਼ਾਂਤ ਮਹਿਸੂਸ ਕਰੇਂਗਾ ਤੇ ਬਸ ਤੂੰ ਉਸੇ ਪਲ ਦੀ ਉਡੀਕ ਕਰਨੀ ਹੈ। ਉਸ ਵਿਅਕਤੀ ਨੇ ਬੋਧੀ ਮਹਾਤਮਾ ਨੂੰ ਅਗਲਾ ਸਵਾਲ ਕੀਤਾ ਕਿ ਮਹਾਤਮਾ ਜੀ, ਸਬੰਧਾਂ ਦਾ ਸਾਡੇ ਜੀਵਨ ਵਿੱਚ ਕਿੰਨਾ ਮਹੱਤਵ ਹੈ ਤੇ ਗੂੜ੍ਹੇ ਰਿਸ਼ਤੇ ਤੇ ਨਵੇਂ ਦੋਸਤ ਕਿਵੇਂ ਬਣਾਏ ਜਾਂਦੇ ਨੇ? ਤਾਂ ਮਹਾਤਮਾ ਨੇ ਕਿਹਾ ਕਿ ਦੂਸਰਿਆਂ ਦੇ ਨਾਲ ਚੰਗੇ ਰਿਸ਼ਤੇ ਬਣੇ ਰਹਿਣ ਤੇ ਲੋਕ ਸੁਰੱਖਿਅਤ ਮਹਿਸੂਸ ਕਰਦੇ ਨੇ। ਇਸ ਨਾਲ ਮਾਨਸਿਕ ਸ਼ਾਂਤੀ ਬਣਾਈ ਰੱਖਣ ਵਿੱਚ ਵੀ ਮਦਦ ਮਿਲਦੀ ਹੈ। ਕਿਸੇ ਪਰੇਸ਼ਾਨੀ ਜਾਂ ਵਿਪਤਾ ਵੇਲੇ ਲੋਕਾਂ ਨੂੰ ਕੋਈ ਇਹੋ ਜਿਹਾ ਵਿਅਕਤੀ ਚਾਹੀਦਾ ਹੁੰਦਾ ਜੋ ਉਹਨਾਂ ਦੇ ਨਾਲ ਖੜ੍ਹਾ ਰਹੇ। ਸੋਚੋ, ਜੇਕਰ ਤੁਹਾਡਾ ਕੋਈ ਹਰਮਨ ਪਿਆਰਾ ਇਨਸਾਨ ਤੁਹਾਨੂੰ ਛੱਡ ਕੇ ਚਲਿਆ ਜਾਵੇ ਤਾਂ ਤੁਹਾਡੀ ਮਹਿੰਗੀ ਗੱਡੀ ਤੁਹਾਨੂੰ ਤਸੱਲੀ ਦੇ ਪਾਵੇਗੀ? ਕੀ ਤੁਹਾਡਾ ਆਲੀਸ਼ਾਨ ਘਰ ਤੁਹਾਨੂੰ ਤੁਹਾਡੀ ਮੁਸੀਬਤ ਤੋਂ ਬਾਹਰ ਨਿਕਲਣ ਵਿੱਚ ਤੁਹਾਡੀ ਮਦਦ ਕਰੇਗਾ? ਬਿਲਕੁਲ ਨਹੀਂ, ਕਿਉਂਕਿ ਚੀਜ਼ਾਂ ਕਦੇ ਵੀ ਇਨਸਾਨ ਦੀ ਜਗ੍ਹਾ ਨਹੀਂ ਲੈ ਸਕਦੀਆਂ। ਤੁਸੀਂ ਭਾਵੇਂ ਕਿੰਨੇ ਵੀ ਅਮੀਰ ਕਿਉਂ ਨਾ ਬਣ ਜਾਓ, ਮੁਸੀਬਤ ਦੇ ਵੇਲੇ ਤੁਹਾਡਾ ਪਰਿਵਾਰ ਤੇ ਤੁਹਾਡੇ ਸੱਚੇ ਦੋਸਤ ਹੀ ਤੁਹਾਡੇ ਕੰਮ ਆਉਣਗੇ। ਜੇਕਰ ਤੁਹਾਨੂੰ ਨਵੇਂ ਦੋਸਤ ਬਣਾਉਣ ਤੇ ਚੰਗਾ ਰਿਸ਼ਤਾ ਬਣਾਈ ਰੱਖਣ ਵਿੱਚ ਪਰੇਸ਼ਾਨੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਆਪਣਾ ਨਜ਼ਰੀਆ ਬਦਲੋ। ਲੋਕਾਂ ਨੂੰ ਚੰਗੀ ਤਰ੍ਹਾਂ ਜਾਣਨ ਤੋਂ ਬਿਨਾਂ ਉਹਨਾਂ ਬਾਰੇ ਆਪਣੀ ਗਲਤ ਰਾਏ ਬਣਾਉਣਾ ਬੰਦ ਕਰ ਦਿਓ। ਤੂੰ ਜਿੰਨਾ ਖੁੱਲ੍ਹੇ ਦਿਲ ਤੇ ਦਿਮਾਗ ਨਾਲ ਆਪਣਾ ਜੀਵਨ ਬਤੀਤ ਕਰੇਂਗਾ, ਓਨੀ ਹੀ ਆਸਾਨੀ ਨਾਲ ਲੋਕਾਂ ਨੂੰ ਸਮਝ ਪਾਵੇਂਗਾ। ਜ਼ਿਆਦਾਤਰ ਸਮਾਂ ਤਾਂ ਅਜਿਹਾ ਹੁੰਦਾ ਹੈ ਕਿ ਅਸੀਂ ਕਿਸੇ ਨੂੰ ਠੀਕ ਤਰ੍ਹਾਂ ਜਾਣਨ ਤੋਂ ਬਿਨਾਂ ਹੀ ਉਹਨਾਂ ਬਾਰੇ ਆਪਣੀ ਇੱਕ ਰਾਏ ਬਣਾ ਲੈਂਦੇ ਹਾਂ। ਅਸੀਂ ਪਹਿਲਾਂ ਤੋਂ ਹੀ ਮੰਨ ਕੇ ਚੱਲਦੇ ਹਾਂ ਕਿ ਉਹ ਇਨਸਾਨ ਇੱਦਾਂ ਦਾ ਹੋਵੇਗਾ ਜਾਂ ਉੱਦਾਂ ਦਾ ਹੋਵੇਗਾ। ਇਸ ਲਈ ਦੂਸਰਿਆਂ ਨੂੰ ਜਾਣਨ ਤੇ ਸਮਝਣ ਲਈ ਥੋੜ੍ਹਾ ਸਮਾਂ ਲਓ। ਹੋ ਸਕਦਾ ਹੈ ਕਿ ਸਾਹਮਣੇ ਵਾਲੇ ਨੂੰ ਲੈ ਕੇ ਬਾਅਦ ਵਿੱਚ ਤੇਰੀ ਰਾਏ ਇੱਕਦਮ ਹੀ ਬਦਲ ਜਾਵੇ। ਇੱਕ ਗੱਲ ਯਾਦ ਰੱਖੋ, ਸੱਚੀ ਦੋਸਤੀ ਉਦੋਂ ਹੀ ਹੋਵੇਗੀ ਜਦੋਂ ਤੁਸੀਂ ਸੱਚੇ ਬਣੋਗੇ, ਜਦੋਂ ਤੁਸੀਂ ਖੁੱਲ੍ਹੇ ਦਿਲ ਨਾਲ ਗੱਲ ਕਰੋਗੇ, ਤਾਂ ਹੀ ਫਿਰ ਸਾਹਮਣੇ ਵਾਲਾ ਆਪਣੇ ਦਿਲ ਦੀ ਗੱਲ ਕਹਿਣ ਦੀ ਹਿੰਮਤ ਕਰੇਗਾ। ਇਹ ਤਾਂ ਹੋ ਗਈ ਨਵੇਂ ਦੋਸਤ ਬਣਾਉਣ ਦੀ ਗੱਲ।
ਪਰ ਜੇਕਰ ਤੇਰੇ ਪਹਿਲਾਂ ਤੋਂ ਹੀ ਦੋਸਤ ਨੇ, ਰਿਸ਼ਤੇ ਨੇ ਤੇ ਉਹਨਾਂ ਨਾਲ ਤੇਰੇ ਰਿਸ਼ਤੇ ਟੁੱਟਣ ਦੀ ਕਗਾਰ ਤੇ ਨੇ, ਫਿਰ ਤੈਨੂੰ ਕੀ ਕਰਨਾ ਚਾਹੀਦਾ ਹੈ? ਇੱਕ ਗੱਲ ਹਮੇਸ਼ਾ ਯਾਦ ਰੱਖੋ, ਇੱਕ ਚੰਗਾ ਰਿਸ਼ਤਾ ਬਣਾਈ ਰੱਖਣਾ ਇਸ ਤਰ੍ਹਾਂ ਹੀ ਹੁੰਦਾ ਹੈ ਜਿਵੇਂ ਠੰਡ ਦੀ ਰਾਤ ਵਿੱਚ ਅੱਗ ਕੋਲ ਬੈਠਣਾ। ਜਿਵੇਂ ਕਿ ਜੇਕਰ ਤੂੰ ਅੱਗ ਤੋਂ ਬਹੁਤਾ ਦੂਰ ਬੈਠੇਗਾ ਤਾਂ ਤੈਨੂੰ ਉਸ ਦੇ ਸੇਕ ਦਾ ਅਹਿਸਾਸ ਨਹੀਂ ਹੋਵੇਗਾ, ਤੇ ਜੇਕਰ ਤੂੰ ਬਹੁਤਾ ਕੋਲ ਬੈਠ ਜਾਵੇਂਗਾ ਤਾਂ ਫਿਰ ਤੈਨੂੰ ਜ਼ਿਆਦਾ ਗਰਮੀ ਲੱਗੇਗੀ। ਠੀਕ ਇਸ ਤਰ੍ਹਾਂ ਹੀ ਜਦੋਂ ਕਿਸੇ ਰਿਸ਼ਤੇ ਵਿੱਚ ਨੇੜਤਾ ਜ਼ਿਆਦਾ ਵੱਧ ਜਾਂਦੀ ਹੈ ਤਾਂ ਫਿਰ ਅਕਸਰ ਬੋਰੀਅਤ ਹੋਣ ਲੱਗ ਜਾਂਦੀ ਹੈ, ਸਾਡਾ ਮਨ ਅੱਕਣ ਲੱਗ ਜਾਂਦਾ ਹੈ। ਇਸ ਲਈ ਤੈਨੂੰ ਆਪਣੇ ਰਿਸ਼ਤਿਆਂ ਵਿੱਚ ਇੱਕ ਸੰਤੁਲਨ ਬਣਾ ਕੇ ਚੱਲਣਾ ਪਵੇਗਾ। ਬੇਸ਼ੱਕ ਆਪਣੇ ਰਿਸ਼ਤਿਆਂ ਵਿੱਚ ਮਜ਼ਬੂਤੀ ਲੈ ਕੇ ਆਓ, ਪਰ ਇੰਨੀ ਨੇੜਤਾ ਵੀ ਨਾ ਰੱਖੋ ਕਿ ਸਾਹਮਣੇ ਵਾਲੇ ਨੂੰ ਇੱਕ ਘੁਟਣ ਮਹਿਸੂਸ ਹੋਣ ਲੱਗ ਜਾਵੇ। ਰਿਸ਼ਤਿਆਂ ਵਿੱਚ ਵੀ ਥੋੜ੍ਹੀਆਂ ਦੂਰੀਆਂ ਹੋਣੀਆਂ ਚਾਹੀਦੀਆਂ ਨੇ, ਜਿਸ ਨਾਲ ਤੇਰਾ ਤੇਰੇ ਦੋਸਤਾਂ ਤੇ ਕਰੀਬੀ ਲੋਕਾਂ ਦੇ ਨਾਲ ਇੱਕ ਮਜ਼ਬੂਤ ਰਿਸ਼ਤਾ ਹਮੇਸ਼ਾ ਦੇ ਲਈ ਬਣਿਆ ਰਹੇ। ਫਿਰ ਉਸ ਵਿਅਕਤੀ ਨੇ ਮਹਾਤਮਾ ਨੂੰ ਅਗਲਾ ਸਵਾਲ ਕੀਤਾ ਕਿ ਲੋਕ ਕੀ ਕਹਿਣਗੇ, ਇਸ ਡਰ ਨੂੰ ਕਿਵੇਂ ਖਤਮ ਕੀਤਾ ਜਾਵੇ? ਤਾਂ ਮਹਾਤਮਾ ਬੋਲੇ ਕਿ ਹੁਣ ਇਹ ਜੋ ਤਿੰਨ ਗੱਲਾਂ ਮੈਂ ਤੈਨੂੰ ਦੱਸਣ ਜਾ ਰਿਹਾ, ਇਹਨਾਂ ਨੂੰ ਗੰਢ ਬੰਨ੍ਹ ਲੈ, ਕਿਉਂਕਿ ਇਹ ਤਿੰਨੇ ਹੀ ਗੱਲਾਂ ਤੈਨੂੰ ਖੁਸ਼ ਰੱਖਣ ਵਿੱਚ ਕੰਮ ਆਉਣਗੀਆਂ। ਸਭ ਤੋਂ ਪਹਿਲੀ ਗੱਲ, ਲੋਕ ਤੇਰੇ ਤੇ ਓਨੀ ਦਿਲਚਸਪੀ ਨਹੀਂ ਲੈਣਗੇ ਜਿੰਨੀ ਤੂੰ ਚਾਹੁੰਦਾ ਹੈ। ਮਹਾਤਮਾ ਨੇ ਵਿਅਕਤੀ ਨੂੰ ਸਵਾਲ ਕੀਤਾ ਕਿ ਕੀ ਤੈਨੂੰ ਯਾਦ ਹੈ ਕਿ ਪਿਛਲੇ ਹਫ਼ਤੇ ਤੇਰੇ ਦੋਸਤ ਨੇ ਕਿਹੜੇ ਕੱਪੜੇ ਪਾਏ ਹੋਏ ਸੀ ਤੇ ਉਸਨੇ ਕੀ ਖਾਧਾ ਸੀ? ਤਾਂ ਵਿਅਕਤੀ ਬੋਲਿਆ ਕਿ ਨਹੀਂ, ਮੈਨੂੰ ਕੁਝ ਨਹੀਂ ਯਾਦ। ਤਾਂ ਮਹਾਤਮਾ ਨੇ ਕਿਹਾ ਕਿ ਜਿਵੇਂ ਤੈਨੂੰ ਦੂਸਰਿਆਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਯਾਦ ਨਹੀਂ ਰਹਿੰਦੀਆਂ, ਤਾਂ ਫਿਰ ਉਹਨਾਂ ਨੂੰ ਤੇਰੇ ਬਾਰੇ ਕਿੰਨਾ ਕੁ ਯਾਦ ਰਹਿੰਦਾ ਹੋਵੇਗਾ? ਤੇ ਜਦੋਂ ਲੋਕਾਂ ਨੂੰ ਤੇਰੇ ਬਾਰੇ ਕੁਝ ਯਾਦ ਹੀ ਨਹੀਂ ਹੈ, ਤਾਂ ਚਿੰਤਾ ਕਰਨ ਦਾ ਕੀ ਫਾਇਦਾ ਕਿ ਲੋਕ ਕੀ ਕਹਿਣਗੇ। ਅਸਲ ਵਿੱਚ ਲੋਕ ਸਾਡੇ ਬਾਰੇ ਓਨਾ ਨਹੀਂ ਸੋਚਦੇ ਜਿੰਨਾ ਸਾਨੂੰ ਲੱਗਦਾ ਹੈ। ਦੂਸਰੀ ਗੱਲ ਕਿ ਹਰ ਕੋਈ ਤੈਨੂੰ ਪਸੰਦ ਕਰੇ ਇਹ ਜ਼ਰੂਰੀ ਨਹੀਂ। ਕੀ ਤੂੰ ਸਭ ਨੂੰ ਪਸੰਦ ਕਰਦਾ ਹੈ? ਨਹੀਂ ਨਾ। ਤਾਂ ਫਿਰ ਤੂੰ ਦੂਸਰਿਆਂ ਤੋਂ ਕਿਉਂ ਉਮੀਦ ਕਰਦਾ ਹੈ ਕਿ ਉਹ ਤੈਨੂੰ ਪਸੰਦ ਕਰਨ? ਜੇਕਰ ਤੈਨੂੰ ਕੋਈ ਪਸੰਦ ਕਰਦਾ ਹੈ ਤਾਂ ਵਧੀਆ ਗੱਲ ਹੈ, ਤੇ ਜੇਕਰ ਨਹੀਂ ਵੀ ਕਰਦਾ ਤਾਂ ਕੋਈ ਗੱਲ ਨਹੀਂ। ਕਿਸੇ ਦੇ ਪਸੰਦ ਜਾਂ ਨਾ ਪਸੰਦ ਨਾਲ ਤੈਨੂੰ ਫਰਕ ਨਹੀਂ ਪੈਣਾ ਚਾਹੀਦਾ। ਇਹਨਾਂ ਗੱਲਾਂ ਨੂੰ ਸਵੀਕਾਰ ਕਰਨਾ ਸਿੱਖੋ ਕਿ ਇਹ ਸਭ ਜੀਵਨ ਦਾ ਹਿੱਸਾ ਹੈ। ਜਦੋਂ ਸਭ ਨੂੰ ਖੁਸ਼ ਰੱਖਣਾ ਸੰਭਵ ਨਹੀਂ ਹੈ ਤਾਂ ਫਿਰ ਅਸੀਂ ਇਸ ਦੀ ਇੰਨੀ ਚਿੰਤਾ ਵੀ ਕਿਉਂ ਕਰੀਏ? ਤੀਸਰੀ ਗੱਲ ਕਿ ਜ਼ਿਆਦਾਤਰ ਚੀਜ਼ਾਂ ਜੋ ਅਸੀਂ ਦੂਸਰਿਆਂ ਦੇ ਨਾਮ ਤੇ ਕਰਦੇ ਹਾਂ, ਅਸਲ ਵਿੱਚ ਉਹ ਅਸੀਂ ਖੁਦ ਲਈ ਕਰ ਰਹੇ ਹੁੰਦੇ ਹਾਂ। ਇਸ ਲਈ ਖੁਦ ਦੇ ਲਈ ਇਮਾਨਦਾਰ ਰਹਿਣਾ ਵੀ ਇੱਕ ਵੱਡੀ ਗੱਲ ਹੈ ਤੇ ਆਪਣਾ ਦਿਲ ਵੱਡਾ ਕਰੋ ਤਾਂ ਦੁਨੀਆ ਵੀ ਤੁਹਾਡੇ ਲਈ ਦਿਲ ਵੱਡਾ ਕਰੇਗੀ। ਪਰ ਜੇਕਰ ਤੁਸੀਂ ਸਵਾਰਥੀ ਬਣੋਗੇ ਤਾਂ ਫਿਰ ਦੁਨੀਆ ਵੀ ਆਪਣਾ ਸਵਾਰਥ ਕੱਢੇਗੀ। ਸਾਰੇ ਲੋਕ ਅਰਦਾਸ ਕਰਦੇ ਨੇ ਕਿ ਉਹਨਾਂ ਦਾ ਪਰਿਵਾਰ ਸਲਾਮਤ ਰਹੇ। ਕਿਉਂ? ਕਿਉਂਕਿ ਉਹ ਆਪਣੇ ਪਰਿਵਾਰ ਨਾਲ ਪ੍ਰੇਮ ਕਰਦੇ ਨੇ। ਲੋਕ ਅਕਸਰ ਇਹ ਸੋਚ ਕੇ ਡਰਦੇ ਨੇ ਕਿ ਕਿਤੇ ਉਹਨਾਂ ਦੇ ਜੀਵਨ ਸਾਥੀ ਜਾਂ ਬੱਚੇ ਨੂੰ ਕੁਝ ਹੋ ਨਾ ਜਾਵੇ, ਕਿਉਂਕਿ ਉਹ ਇਕੱਲੇ ਰਹਿਣ ਤੋਂ ਡਰਦੇ ਨੇ। ਦੇਖਿਆ ਜਾਵੇ ਤਾਂ ਅੰਦਰ ਤੋਂ ਹਰ ਬੰਦਾ ਸਵਾਰਥੀ ਹੈ। ਜਦੋਂ ਤੱਕ ਕੋਈ ਬੁੱਧ ਜਾਂ ਮਹਾਵੀਰ ਨਹੀਂ ਬਣ ਜਾਂਦਾ, ਸਵਾਰਥ ਤੋਂ ਛੁਟਕਾਰਾ ਪਾਉਣਾ ਮੁਸ਼ਕਲ ਹੈ। ਇਸ ਲਈ ਉਹੀ ਵਿਚਾਰ ਕਰ ਜਿਸ ਵਿੱਚ ਤੈਨੂੰ ਖੁਸ਼ੀ ਮਿਲੇ। ਸੁਣਨ ਵਿੱਚ ਬਹੁਤ ਸੌਖਾ ਲੱਗਦਾ ਹੈ ਨਾ? ਜੀਵਨ ਬਦਲਣ ਵਾਲੀਆਂ ਚੀਜ਼ਾਂ ਸੌਖੀਆਂ ਹੀ ਹੁੰਦੀਆਂ ਨੇ, ਬਸ ਅਸੀਂ ਹੀ ਉਹਨਾਂ ਨੂੰ ਮੁਸ਼ਕਲ ਬਣਾ ਲੈਂਦੇ ਹਾਂ। ਇਸ ਲਈ ਕੀ ਹੋਵੇਗਾ ਇਸ ਗੱਲ ਨੂੰ ਸੋਚ-ਸੋਚ ਕੇ ਚਿੰਤਾ ਕਰਨ ਦੀ ਬਜਾਏ ਉਸ ਉੱਪਰ ਧਿਆਨ ਦਿਓ ਜੋ ਤੁਸੀਂ ਹੁਣ ਇਸ ਵਕਤ ਕਰ ਸਕਦੇ ਹੋ। ਮਹਾਤਮਾ ਨੇ ਅੱਗੇ ਕਿਹਾ ਕਿ ਬੁੱਧ ਧਰਮ ਤੇ ਹਿੰਦੂ ਧਰਮ ਵਿੱਚ ਲੋਕ ਇੱਕ ਸਿਧਾਂਤ ਨੂੰ ਮੰਨਦੇ ਨੇ, ਜਿਸ ਨੂੰ ਕਿਹਾ ਜਾਂਦਾ ਹੈ ਕਰਮ ਦਾ ਸਿਧਾਂਤ। ਇਹ ਸਿਧਾਂਤ ਕਹਿੰਦਾ ਹੈ ਕਿ ਜੈਸਾ ਕਰੋਗੇ ਵੈਸਾ ਭਰੋਗੇ, ਯਾਨੀ ਕਿ ਇਨਸਾਨ ਨੂੰ ਉਸਦੇ ਕਰਮਾਂ ਦਾ ਫਲ ਮਿਲਦਾ ਹੀ ਹੈ। ਇਸ ਲਈ ਜੇਕਰ ਜੀਵਨ ਵਿੱਚ ਸਭ ਕੁਝ ਚੰਗਾ ਚਾਹੁੰਦੇ ਹੋ ਤਾਂ ਚੰਗੇ ਕਰਮ ਕਰਨਾ ਸ਼ੁਰੂ ਕਰ ਦਿਓ। ਜੀਵਨ ਵਿੱਚ ਸਫਲਤਾ, ਖੁਸ਼ੀ ਤੇ ਆਨੰਦ ਚਾਹੁੰਦੇ ਹੋ ਤਾਂ ਇਮਾਨਦਾਰੀ ਦੇ ਨਾਲ ਮਿਹਨਤ ਕਰਨਾ ਤੇ ਸਹੀ ਕਰਮ ਕਰਨਾ ਸ਼ੁਰੂ ਕਰ ਦਿਓ। ਇੰਨਾ ਕਹਿਣ ਤੋਂ ਬਾਅਦ ਉਸ ਬੋਧੀ ਮਹਾਤਮਾ ਨੇ ਆਪਣੀ ਗੱਲ ਖਤਮ ਕੀਤੀ ਤੇ ਉਸ ਪਰੇਸ਼ਾਨ ਵਿਅਕਤੀ ਨੂੰ ਵੀ ਆਪਣੇ ਸਵਾਲਾਂ ਦੇ ਜਵਾਬ ਮਿਲ ਚੁੱਕੇ ਸੀ। ਉਸਨੇ ਇਸ ਜਾਣਕਾਰੀ ਦੇ ਲਈ ਉਸ ਮਹਾਤਮਾ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਿਆ ਗਿਆ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਕਹਾਣੀ ਸਮਝ ਵਿੱਚ ਆਈ ਹੋਵੇਗੀ। ਜਲਦੀ ਮਿਲਦੇ ਹਾਂ ਅਗਲੀ ਕਿਸੇ ਕਹਾਣੀ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।